ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਨੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਿਹੜੇ ਠੀਕ ਠਾਕ ਹੋਵੋਗੇ ਮੈਂ ਸੋਦੀ ਆਪਣੀ ਮਿਲਦੋ ਇੱਕ ਨਾ ਕੀ ਦਾ ਅਰਜੁਨ ਵੈਲੀ ਨੇ ਹੱਥ ਜੋੜ ਕੇ ਵਾਸੀ ਮਾਰੀ ਉਹ ਗੀਤ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਬਹੁਤ ਸਤਿਕਾਰ ਦਿੱਤਾ ਥੈਂਕ ਯੂ ਵੈਰੀ ਮੱਚ ਹਨਾ ਉਹ ਅਰਜੁਨ ਵੈਲੀ ਦੀ ਇੱਕ ਕਿਤਾਬ ਹੈ ਨਾ ਮੇਰੇ ਵੀਰ ਸੁਖਿੰਦਰ ਸਿੰਘ ਕਟੂ ਬਾਲੀਆਂ ਪਿੰਡ ਉਹਨਾਂ ਨੇ ਲਿਖੀ ਆ ਸਾਰੇ ਉਹਨਾਂ ਦੀ ਜੀਵਨ ਰੇਖਾ ਇਹਦੇ ਵਿੱਚ ਬਿਆਨ ਆ ਤੁਸੀਂ ਪੜੋ ਆਪਣੇ ਬੱਚਿਆਂ ਨੂੰ ਪੜਾਓ ਤਾਂ ਕਿ ਪਤਾ ਲੱਗੇ ਅਰਜੁਨ ਵੈਲੀ ਦੀ ਆਪਣੀ ਪੰਜਾਬ ਨੂੰ ਕੀ ਦੇ ਦਿੱਨ ਸੀ ਠੀਕ ਹੈ ਮੈਂ ਤੁਹਾਨੂੰ ਉਹਨਾਂ ਦਾ ਕੰਟੈਕਟ ਨੰਬਰ ਐਨਡੀ ਦੇ ਉੱਪਰ ਮੈਂਸ਼ਨ ਕਰੂੰਗੀ ਤੁਸੀਂ ਜਦੋਂ ਵੀ ਐਨੀ ਟਾਈਮ ਸਰਿੰਦਰ ਵੀਰ ਜੀ ਨੂੰ ਕਾਲ ਕਰ ਸਕਦੇ ਹੋ ਉਹਨਾਂ ਤੋਂ ਇਹ ਕਿਤਾਬ ਮੰਗਵਾ ਸਕਦੇ ਹੋ ਮੈਂ ਉਮੀਦ ਕਰਦੀ ਹਾਂ ਤੁਸੀਂ ਇਹਨਾਂ ਨੂੰ ਵੀ ਓਨਾ ਹੀ ਪਿਆਰ ਦੇਵੋਗੇ ਜਿੰਨਾ ਕਿ ਗੀਤ ਨੂੰ ਦਿੱਤਾ ਠੀਕ ਹੈ ਜੀ ਮੈਂ ਬਹੁਤ ਧੰਨਵਾਦੀ ਹੋਵਾਂਗੀ ਤੁਸੀਂ ਇਸ ਕਿਤਾਬ ਨੂੰ ਪੜੋ ਵੇਖੋ ਉਹਨਾਂ ਦਾ ਕੀ ਇਤਿਹਾਸ ਆ ਕੀ ਸੱਚਾਈ ਆ ਮੈਂ ਬਹੁਤ ਜਲਦੀ ਮਿਲ ਕਰਦੀ ਹਾਂ ਸਤਿ ਸ੍ਰੀ ਅਕਾਲ ਪਲੀਜ਼ ਮੇਰੇ ਸੁਰਿੰਦਰ ਵੀਰ ਜੀ ਨਾਲ ਇੱਕ ਵਾਰ ਕੰਟੈਕਟ ਜ਼ਰੂਰ ਕਰਿਓ ਤੇ ਆ ਕਿਤਾਬ ਨੂੰ ਹੀ ਉਹਨਾਂ ਹੀ ਪਿਆਰ ਦਿਓ ਜਿੰਨਾ ਕਿ ਤੁਸੀਂ ਗੀਤ ਨੂੰ ਦਿੱਤਾ। ਬਹੁਤ ਸੋਹਣੀ ਚੀਜ਼ ਐ ਇਹ ਬਹੁਤ ਜ਼ਿਆਦਾ ਆਪਾਂ ਨੂੰ ਜਾਣਨਾ ਜ਼ਰੂਰੀ ਐ ਹਨਾ ਇਹ ਇਤਿਹਾਸ ਆਪਣਾ ਆਪਣੀ ਪੰਜਾਬ ਦਾ ਕੀ ਕਾਰਗਿਰ ਦੇ ਵਿੱਚ ਹੋਇਆ ਸਭ ਕੁਝ ਤੇ ਤੁਸੀਂ ਪਲੀਜ਼ ਮੇਰੇ ਹੱਥ ਜੋੜ ਕੇ ਰਿਕੁਐਸਟ ਆ ਪਲੀਜ਼ ਇਹ ਕਿਤਾਬ ਨੂੰ ਜ਼ਰੂਰ ਪੜੋ ਆਪਣੇ ਬੱਚਿਆਂ ਨੂੰ ਪੜਾਓ। ਥੈਂਕ ਯੂ ਵੈਰੀ ਮਚ।